ਹਾਂਜੀ ਦੋਸਤੋ, ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ ਕਿ ਇੰਡਸਟਰੀ ਦੇ ਵਿੱਚ ਕਿਸੇ ਨਾ ਕਿਸੇ ਸਿੰਗਰ ਦੀ ਹਰ ਰੋਜ਼ ਕੋਈ ਨਾ ਕੋਈ ਕੰਟਰੋਵਰਸੀ ਹੁੰਦੀ ਰਹਿੰਦੀ ਆ। ਤਾਂ ਅੱਜ ਗੁਲਾਬ ਸਿੱਧੂ ਤੇ ਗੋਪੀ ਲੌਂਗੀਆ ਦੀ ਕੰਟਰੋਵਰਸੀ ਦੀ ਇੱਕ ਵੀਡੀਓ ਕਲਿੱਪ ਕਾਫੀ ਤੇਜ਼ੀ ਨਾਲ ਵਾਇਰਲ ਹੋ ਰਹੀ ਆ, ਜਿਸ ਦੇ ਵਿੱਚ ਗੋਪੀ ਲੌਂਗੀਆ ਤੇ ਗੁਲਾਬ ਸਿੱਧੂ ਫੋਨ ਉੱਪਰ ਇੱਕ ਦੂਜੇ ਨੂੰ ਗਾਲਾਂ ਕੱਢ ਰਹੇ ਆ ਤੇ ਇੱਕ ਦੂਜੇ ਬਾਰੇ ਕਾਫੀ ਮੰਦਾ ਚੰਗਾ ਬੋਲ ਰਹੇ ਆ। ਜਿਸ ਤੋਂ ਬਾਅਦ ਗੋਪੀ ਲੌਂਗੀਆ ਨੇ ਆਪਣੇ ਇੰਸਟਾਗ੍ਰਾਮ ਅਕਾਊਂਟ ਤੋਂ ਵੀ ਇੱਕ ਵੀਡੀਓ ਸ਼ੇਅਰ ਕਰਦੇ ਹੋਏ ਹੇਠਾਂ ਕੈਪਸ਼ਨ ਦੇ ਵਿੱਚ ਲਿਖਿਆ ਆ, ਗੁਲਾਬ ਸਿੱਧੂ ਦੀ ਬੋਲੀ ਚੈੱਕ ਕਰੋ। ਗੋਪੀ ਲੌਂਗੀਆ ਦੀ ਇਸ ਵੀਡੀਓ ਤੋਂ ਬਾਅਦ ਕਾਫੀ ਜਾਣੇ ਵੀਡੀਓ ਦੇ ਹੇਠਾਂ ਕਮੈਂਟ ਕਰ ਰਹੇ ਆ ਕਿ ਇਹ ਆਵਾਜ਼ ਗੁਲਾਬ ਸਿੱਧੂ ਦੀ ਨਹੀਂ ਆ, ਤੇ ਕਾਫੀ ਜਾਣੇ ਕਮੈਂਟ ਕਰ ਰਹੇ ਆ ਇਹ ਆਵਾਜ਼ ਜਿਹੜੀ ਗੁਲਾਬ ਸਿੱਧੂ ਦੀ ਹੀ ਆ। ਬਾਕੀ ਆਪਾਂ ਤੁਹਾਨੂੰ ਇੱਕ ਨਿੱਕੀ ਜਿਹੀ ਵੀਡੀਓ ਕਲਿੱਪ ਦਿਖਾ ਦਿੰਨੇ ਆ, ਤੁਸੀਂ ਨੇ ਕਮੈਂਟ ਕਰਕੇ ਦੱਸਣਾ ਆ ਇਹ ਆਵਾਜ਼ ਗੁਲਾਬ ਸਿੱਧੂ ਦੀ ਹੈਗੀ ਆ ਜਾਂ ਨਾ।
ਪਠਾਨ ਦਾ ਪਾਲਾ।
ਤੇ ਨਹੀਂ ਨਹੀਂ, ਤੇਰੀ ਘਰ ਪਾਉਣਾ ਤੇਰੀ
ਲਿਆ।
ਕੋਈ ਨਾ ਤੇ ਰੁਕ ਜਾ, ਤੇਰੀ ਦਵਾਂਗੇ।
ਸਾਲੀਆਂ ਲੀਰਾਂ ਕੀਆਂ, ਤੂੰ ਕੌਣ ਆ?
ਲੋੜ ਨਹੀਂ ਹੈਗੀ, ਠੀਕ ਹੈ?
ਕਿਹੜੀ?
ਤੇ ਫਿਰ ਇੰਟਰਵਿਊ ਪੋਡਕਾਸਟ 'ਚ ਬਾਈ ਬਾਰੇ ਬੋਲਣ ਦੀ ਲੋੜ ਨਹੀਂ ਤੈਨੂੰ।
ਮੇਰੀ ਕੋਈ ਗੁਲਾਬ ਸਿੱਧੂ ਨਾਲ ਲੜਾਈ ਨਹੀਂ ਹੈਗੀ, ਤੁਸੀਂ ਜ਼ਿਆਦਾ ਰੂਡ ਬੋਲੇ ਭਾਜੀ ਮੈਨੂੰ ਫੋਨ ਕਰਕੇ। ਪੁੱਛ ਤਾਂ ਸਕਦੇ ਸੀਗੇ ਵੀ ਵੀਰੇ ਤੂੰ ਇਹ ਗੱਲ ਕਿਉਂ ਕਹੀ ਆ?
ਤੈਨੂੰ ਗਲਤੀ ਦਾ ਅਹਿਸਾਸ ਆ ਭਰਾ?
ਕਿਹਨੂੰ?
ਤੈਨੂੰ।
ਮੈਨੂੰ? ਯਾਰ, ਮੈਨੂੰ ਕਾਹਦੀ ਗਲਤੀ ਦਾ ਅਹਿਸਾਸ ਯਾਰ? ਮੈਂ ਕੀ ਮਾੜਾ ਕਿਹਾ ਕੁਛ? ਮੈਂ ਕਿਉਂ ਗਾਲ ਕੱਢੀ ਆ?
ਤੂੰ ਕੋ ਯਾਰ, ਤੇਰੇ ਮਨ 'ਚ ਕੋਈ ਭੁਲੇਖਾ।
ਉਹ ਯਾਰ, ਭੁਲੇਖਾ ਤੁਹਾਡੇ ਨਾਲ ਮੈਂ ਕੀ ਰੱਖਣਾ ਆ? ਮੇਰੇ ਸਾਹਮਣੇ 2 ਘੰਟੇ ਨਹੀਂ ਕੋਈ ਅੜ ਸਕਦਾ।
ਤੂੰ ਕਹਿੰਦਾ ਨਾ ਟੱਕਰ, ਮੇਰੀ ਗੱਲ ਸੁਣ।
ਹਾਂ।